ਅੱਜ ਮੇਰੇ ਲਈ ਇਹ ਬੜੀ ਸਾਡੇ ਸੁਭਾਗ ਦੀ ਗੱਲ ਹੈ ਕਿ ਰਾਜਨ ਜੀ ਜਿਹੜੇ ਸਾਡੇ ਆਪਣੇ ਸ਼ਹਿਰ ਦੇ ਨੇ ਛੋਟੇ ਮੀਰਪੁਰ ਤੋਂ ਨੇ ਤੇ ਅੱਜ ਉਹ ਬਹੁਤ ਉੱਚੇ ਕਾਮ ਮਕਾਮ ਤੇ ਪਹੁੰਚੇ ਹੋਏ ਨੇ ਐਮਬੀਏ ਨੇ ਅਮਰੀਕਾ ਦੇ ਯੂਨੀਵਰਸਿਟੀ ਦੇ ਪੜ੍ਹੇ ਲਿਖੇ ਨੇ ਤੇ ਇੱਥੇ ਭਾਰਤ ਦੇ ਵਿੱਚ ਉਹ ਰਿਪਰੈਜ਼ੈਂਟ ਕਰਦੇ ਨੇ ਮੈਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਆਹ ਦੋ ਲੜਕੇ ਅਭਸ਼ੇਕ ਕੁਮਾਰ ਤੇ ਮਹੇਸ਼ਿੰਦਰ ਸੈਣੀ ਜਿਹੜੇ ਖੁਦ ਇੰਟਰਨੈਸ਼ਨਲ ਬਣਨਾ ਚਾਹੁੰਦੇ ਨੇ ਤੇ ਉਹਨਾਂ ਦੀ ਹੈਲਪ ਦੀ ਲੋੜ ਹੈ ਕਿਉਂਕਿ ਬਹੁਤ ਗਰੀਬ ਘਰਾਂ ਚੋਂ ਨੇ ਇਹਨਾਂ ਨੇ ਮੇਰੀ ਜਿਹੜੀ ਬੇਨਤੀ ਹੈ ਉਹ ਸਵੀਕਾਰ ਕੀਤੀ ਹੈ ਕਿ ਇਹ ਬੱਚਿਆਂ ਦਾ ਕਜਾਕਿਸਤਾਨ ਜਿਹੜੇ 11 12 ਨਵੰਬਰ ਨੂੰ ਅਕਤੂਬਰ ਨੂੰ ਜਾ ਰਹੇ ਨੇ ਉਸ ਤੋਂ ਬਾਅਦ ਅਗਲੇ ਹਾਂਗਕਾਂਗ ਦਾ ਵੀ ਟੂਰ ਹੈ ਉਹ ਵਕਫਾ ਟੂਰਾਂ ਤੇ ਜਾਣਾ ਹੈ ਭਾਰਤ ਦੇ ਵਿੱਚੋਂ ਇਹਨਾਂ ਦੀ ਪੋਜੀਸ਼ਨ ਜਿਹੜੀ ਹੈ ਇੱਕ ਅਭਿਸ਼ੇਕ ਜਿਹੜਾ ਇੰਡੀਆ ਦੇ ਵਿੱਚੋਂ ਦੂਜੇ ਨੰਬਰ ਤੇ ਆਇਆ ਤੇ ਜਿਹੜਾ ਮਹੇਸ਼ੇਂਦਰ ਸੈਣੀ ਹੈ ਉਹ 3 ਨੰਬਰ ਤੇ ਆਇਆ ਇੱਥੇ ਇਸੇ ਤਰ੍ਹਾਂ ਸਾਡੇ ਲਈ ਸਾਡੀ ਇਸ ਜੂਡੋ ਸੈਂਟਰ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜ ਬੱਚੇ ਸਾਡੇ ਇੰਟਰਨੈਸ਼ਨਲ ਪੱਧਰ ਦੇ ਜਿਹੜੇ ਆਨਰ ਟੂਰਨਾਮੈਂਟ ਨੇ ਉਹਦੇ ਲਈ ਸਿਲੈਕਟ ਹੋਏ ਨੇ ਤੇ ਉਹ ਜਾ ਰਹੇ ਨੇ ਇਹਨਾਂ ਚੋ ਆ ਦੋ ਬੱਚਿਆਂ ਦੀ ਮਤ ਜਿਹੜੀ ਹੈ ਇਹਨਾਂ ਨੇ ਸਾਰਾ ਕੋਸਟ ਕਵਰ ਚੁੱਕਿਆ ਪਹਿਲਾਂ ਵੀ ਜਸਲੀਨ ਸੈਣੀ ਜਿਹੜਾ ਏਸ਼ੀਆ ਦੇ ਵਿੱਚੋਂ 골ਡ ਮੈਡ ਜਿੱਤ ਕੇ ਆਇਆ ਸੀ ਉਹਦਾ ਖਰਚਾ ਜਿਹੜਾ 1.5 ਲੱਖ ਰੁਪਇਆ ਜਿਹੜਾ ਪੌਣ ਜਾਣ ਦਾ ਕਿਰਾਇਆ ਸਾਰਾ ਕੁਝ ਇਹਨਾਂ ਨੇ ਦਿੱਤਾ ਸੀ ਅਸੀਂ ਸਸਤਾ ਵੱਲੋਂ ਬੜੇ ਧੰਨਵਾਦੀ ਆ ਅਸੀਂ ਇਹਨਾਂ ਨੂੰ ਇੱਕ ਰਿਕੁਐਸਟ ਕੀਤੀ ਸੀ ਕਿ 2 ਤਰੀਕ ਨੂੰ ਜਦੋਂ ਜਿਹੜਾ ਅਮਰੀਕਨ ਡੈਲੀਗੇਸ਼ਨ ਜਿਹੜਾ ਇੱਥੇ ਗੁਰਦਾਸਪੁਰ ਆ ਰਿਹਾ ਹੈ ਉਹਨਾਂ ਨੂੰ ਕਿਰਪਾ ਕਰਕੇ ਇਹਨਾਂ ਨੂੰ ਇੱਥੇ ਵਿਜਿਤ ਜਿਹੜਾ ਉਹ ਜ਼ਰੂਰ ਕਰਾਇਆ ਜਾਵੇ ਮੇਰਾ ਨਾਮ ਰਾਜਨ ਕੁਮਾਰ ਹੈ ਐਂਡ ਮੇਰੀ ਜਿਹੜੀ ਆਰਗੇਨਾਈਜੇਸ਼ਨ ਹੈਗੀ ਆ ਉਹ ਯੂਐਸ ਐਜੂਕੇਸ਼ਨ ਸੈਂਟਰ ਆ ਪ੍ਰੋਪਰ ਐਜੂਕੇਸ਼ਨ ਸੈਂਟਰ ਆਫ ਯੂਨਾਈਟਿਡ ਸਟੇਟ ਜਿਹਰੇ ਵਿੱਚ ਮੈਂ 5 ਤੋਂ 6 ਯੂਨੀਵਰਸਿਟੀਆਂ ਜਿਹੜੀਆਂ ਉਹ ਰਿਪਰੈਜ਼ੈਂਟ ਕਰਦਾ ਨਾਟ ਓਨਲੀ ਨਾਰਥ ਇੰਡੀਆ ਬਟ ਐਂਟਾਇਰ ਇੰਡੀਆ ਤੇ ਸੂਰ ਅਸੀਂ ਜਲਦੀ ਇੱਕ ਨੈਕਸਟ ਐਜੂਕੇਸ਼ਨ ਸੈਂਟਰ ਆਫ ਯੂਐਸ ਇਨੋਗ੍ਰੇਟ ਕਰਨ ਜਾ ਰਹੇ ਹਾਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅਕਤੂਬਰ 2 ਨੂੰ ਤੇ ਔਰ ਇਹ ਚ ਕੁਝ ਡੈਲੀਗੇਸ਼ਨ ਜਿਹੜੇ ਯੂਨਾਈਟਿਡ ਸਟੇਟਸ ਤੋਂ ਨੇ ਉਹ ਵੀ ਆ ਰਹੇ ਨੇ ਹਾਈ ਪ੍ਰੋਫਾਈਲ ਆ ਰਹੇ ਨੇ ਕੁਝ ਐਮਪੀ ਨੇ ਕੁਝ ਅਕੈਡਮਿਕ ਨੇ ਕੁਝ ਬਹੁਤ ਹਾਈ ਪ੍ਰੋਫਾਈਲ ਲੋਕ ਜਿਹੜੇ ਇੱਧਰ ਇਸ ਸਿਟੀ ਵਿੱਚ ਵਿਜ਼ਿਟ ਕਰਕੇ ਲੜਕਾ ਸਪான்ਸਰ ਕਰਦੇ ਹੋ ਇਹਦੇ ਬਾਰੇ ਕੀ ਹਾਂ ਥੋੜਾ ਇਹ ਸਾਡੇ ਸ਼ੁਰੂ ਤੋਂ ਹੀ ਰਿਹਾ ਫਾਦਰ ਸਾਹਿਬ ਦੀ ਦੇਣ ਹੈ ਉਹ ਵੀ ਯੋਗਾ ਦੇ ਕਾਫੀ ਐਕਸਪਰਟ ਸੀ ਇੱਥੇ ਡਿਸਟ੍ਰਿਕਟ ਉਦਾਸਪੁਰ ਚ ਤੇ ਸ਼ਾਸ਼ੀ ਜੀ ਨੂੰ ਅਹੀ ਸ਼ੁਰੂ ਤੋਂ ਜਾਂਦੇ ਆਏ ਆ ਠੀਕ ਹੈ ਜੀ ਤੇ ਇਹ ਇੱਕ ਸਾਡੇ ਜੀਨਸ ਟੀ ਹੈ ਕਿ ਹੈਲਪ ਕਰਨੀ ਜੇ ਕੋਈ ਅੱਗੇ ਵੰਤੂ ਵੱਧਦਾ ਉਹਨੂੰ ਹੈਲਪ ਕਰਨੀ ਹੈ ਤੇ ਅੱਗੇ ਵੀ ਆਪਾਂ ਕੀਤੀ ਹੈ ਇੱਕ ਲੜਕਾ ਜਸਰਿੰਦਰ ਸਿਆਣੀ ਉਹਨੇ ਹੋ ਕੇ ਆਇਆ 올림픽 ਜਿੱਤ ਕੇ ਆਇਆ ਸੀ ਉਦੋਂ ਵੀ ਆਪਾਂ ਜਿੰਨਾ ਹੋ ਸਕਿਆ ਕੀਤਾ ਤੇ ਹੁਣ ਵੀ ਦੋ ਲੜਕੇ ਜਾ ਰਹੇ ਨੇ ਇੰਟਰਨੈਸ਼ਨਲੀ ਤੇ ਔਰ ਲਈ ਕਰਨ ਔਰ ਲਈ ਇਹਨਾਂ ਦੀ ਮੋਟੀਵੇਸ਼ਨ ਵਾਸਤੇ ਇਹ ਸਾਡੀ ਆਪਣੀ ਮੋਟੀਵੇਸ਼ਨ ਹੈ ਸਾਨੂੰ ਆ ਇੱਕ ਨਾ ਸਕੂਨ ਜਿਹਾ ਮਿਲਦਾ ਇੱਕ ਰਲੀਫ ਮਿਲਦਾ ਹੈ ਕਿ ਜਦੋਂ ਕਿਸੇ ਦੀ ਹੈਲਪ ਕਰ ਦੋ ਤੇ ਉਹ ਬਿਕੋਜ਼ ਆਫ ਯੂਅਰ ਹੈਲਪ ਉਹ ਕਿਤੇ ਨਾ ਕਿਤੇ ਅੱਗੇ ਚਲਾ ਜਾਂਦਾ ਇਹਨਾਂ ਨੂੰ ਦੇਖ ਕੇ ਹੋਰ ਬੱਚੇ ਮੋਟੀਵੇਟ ਹੁੰਦੇ ਆ ਕੀ ਕੀ ਹੈਲਪ ਕਰ ਰਹੇ ਹੋ ਇਹਨਾਂ ਇਹਨਾਂ ਦੀ ਜੋ ਵੀ ਇੰਟਰਨੈਸ਼ਨਲ ਇੰਟਰਨੈਸ਼ਨਲ ਟਰੈਵਲਿੰਗ ਕਾਸਟ ਜੋ ਆਂਦੀ ਹੈ ਫੋਰ ਐਗਜ਼ਾਮਪਲ ਫਲਾਈਂਗ ਹਾਂਜੀ ਇੰਟਰਨੈਸ਼ਨਲ ਸਟੇ ਆਪਣੀ ਰეკਮੈਂਡੇਸ਼ਨ ਹੈ ਜਾਂ ਸਸਤਾ ਵੱਲੋਂ ਕੀਤਾ ਜਾ ਰਿਹਾ ਨਹੀਂ ਮੈਂ 온 ਦੀ ਬਿਹਫ ਆਫ ਮਾਈ ਆਰਗੇਨਾਈਜੇਸ਼ਨ 온 ਦੀ ਬਿਹਫ ਆਫ ਯਾ ਯੂਨੀਵਰਸਿਟੀ ਤੋਂ ਮੈਂ ਕਾ ਰਿਹਾ ਹਾਂ ਤੇ ਹੋਰ ਜਿਹੜੇ ਹੋਣ ਹਰ ਜੁੱਡੂ ਦੇ ਵਿਦਿਆਰਥੀ ਆ ਉਹਨਾਂ ਲਈ ਵੀ ਕੁਝ ਕਰੋਗੇ ਹਾਂ ਨੀ ਫਿਊਚਰ ਲਾਈਕ ਜਿੱਦਾਂ ਵੀ ਕੋਈ ਅਗਿਆਨ ਕੇ ਜਿਹੜੇ ਹੈਲਪਫੁਲ ਜਿਹੜੇ ਵਕਈ ਨੀਡੀ ਨੇ origianlly they want to do something ਤੋਂ ਉਹਨਾਂ ਲਈ ਡੈਫੀਨੇਟਲੀ ਆਈ ਵਿਲ ਹੈਲਪ them ਇਨ ਨਿਊ ਫਿਊਚਰ